ਦੇਖੋ ਮੈਂ ਜਿਹੜੀਆਂ ਗੱਲਾਂ ਕੀਤੀਆਂ ਸੀ ਕੱਲ ਮੈਂ ਸ਼੍ਰੀ ਪਟਨਾ ਸਾਹਿਬ ਸਾਡੇ ਪਵਿੱਤਰ ਸਥਾਨ ਉੱਥੇ ਦੇ ਬਹੁਤ ਸਿੱਖ ਸੰਗਤ ਨਾਲ ਗੱਲ ਕੀਤੀ ਓਦੋਂ ਬਾਅਦ ਮੈਂ ਭਾਗਲਪੁਰ ਬਹੁਤ ਸਾਡੀ ਸਿੱਖ ਸੰਗਤਾਂ ਨਾਲ ਗੱਲ ਕਰ ਰਿਹਾ ਸੀ ਤੇ ਉੱਥੇ ਇਤਿਹਾਸਿਕ ਗੁਰਦੁਆਰਾ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਜਦੋਂ ਪਟਨਾ ਸਾਹਿਬ ਤੋਂ ਜਾ ਰਹੇ ਸੀ ਆਸਾਨ ਦੇ ਵੱਲ ਨੂੰ ਗੰਗਾ ਜੀ ਦੇ ਕਿਨਾਰੇ ਤੇ ਉੱਥੇ ਉਹ ਤਕਰੀਬਨ 40 ਦਿਨ ਉਹ ਰੁਕੇ ਤੇ ਜਦੋਂ ਮੈਂ ਉੱਥੇ ਮੱਥਾ ਟੇਕਣ ਗਿਆ ਤੇ ਉੱਥੇ ਉਹ ਸਾਰੇ ਵੀ ਜਿਹੜੇ ਉੱਥੇ ਦੇ ਸਿੱਖ ਸੀ ਤੇ ਮੀਡੀਆ ਵੀ ਉਹ ਮੈਨੂੰ ਇਸ ਗੱਲ 'ਚ ਪੁੱਛਣ ਲੱਗੇ ਵੀ ਜੀ ਅਸੀਂ ਤਾਂ ਇੱਥੇ ਭਗਨਪੁਰ 'ਚ ਰਹ ਰਹੇ ਹਾਂ ਤੇ ਇੱਥੋਂ 65 ਕਿਲੋਮੀਟਰ ਅੱਗੇ ਤਕਰੀਬਨ 14 ਤੋਂ 15 ਗੁਰਦੁਆਰੇ ਇਤਿਹਾਸਿਕ ਨੇ ਬਿਹਾਰ ਦੇ ਵਿੱਚ ਹੀ ਤੇ ਪਟਨਾ ਸਾਹਿਬ ਤੋਂ ਤੁਸੀਂ ਆ ਰਹੇ ਹੋ ਸਾਨੂੰ ਜਿਹੜਾ ਇਹ ਰਾਹੁਲ ਗਾਂਧੀ ਨੇ ਬਿਆਨ ਦਿੱਤਾ ਹੈ ਜਾਕੀ ਬਾਹਰਲੀ ਤਰਤੀ ਬਈ ਆ ਅਸੀਂ ਤੁਹਾਡੇ ਵਿੱਚ ਖੜੇ ਆ ਤੁਹਾਨੂੰ ਅਸੀਂ ਰੇਲਵੇ ਸਟੇਸ਼ਨ ਤੇ ਸਭ ਨੇ ਜਿਕਾਰੇ ਛੱਡੇ ਉਹਦੇ ਵਿੱਚ ਸਭ ਜਾਤ ਪ੍ਰਾਪਰੀਆਂ ਦੇ ਸੀ ਬੋਲੇ ਸੁਨਿਹਾਲ ਦੇ ਜਦੋਂ ਜਿਕਾਰੇ ਛੱਡੇ ਸਾਰਿਆਂ ਨੇ ਲਾਏ ਵਿੱਚ ਉਥੇ ਚਾਹੇ ਕੋਈ ਹਿੰਦੂ ਸੀ ਚਾਹੇ ਕੋਈ ਮੁਸਲਮਾਨ ਸੀ ਚਾਹੇ ਕੋਈ ਸਾਈ ਸੀ ਤੇ ਸਾਨੂੰ ਤਾਂ ਇੱਥੇ ਰਹਿੰਦਿਆਂ ਨੂੰ ਕਿਸੇ ਨੇ ਅੱਜ ਤੱਕ ਸਾਡੇ ਰੋਜ਼ ਲੰਗਰ ਚੱਲਦੇ ਸਮਾਂ ਤੇ ਸਾਡੇ ਲੰਗਰਾਂ ਸੇਵਾ ਕਰਨ ਆਉਂਦੇ ਆ ਲੰਗਰ ਛਕਣ ਆਉਂਦੇ ਆ ਕਿਸੇ ਨੇ ਸਾਨੂੰ ਰੋਕਿਆ ਨਹੀਂ ਸੋ ਇੱਕ ਵੀ ਕੋਈ ਸਿੱਖ ਵੀ ਜੀ ਨੂੰ ਤੇਜ ਦੇ ਵਿੱਚ ਪਗੜੀ ਮੰਨੋ ਰੋਪਿਆ ਹੋਵੇ ਦਾੜੀ ਰੱਖਣ ਨੂੰ ਰੋਕਿਆ ਹੋਵੇ ਗੁਰਦੁਆਰੇ ਜਾਣ ਨੂੰ ਰੋਕਿਆ ਹੋਵੇ ਤੇ ਉਦੋਂ ਬਾਅਦ ਚਲੋ ਇਹ ਰਾਹੁਲ ਗਾਂਧੀ ਸਟੇਟਮੈਂਟ ਤੋਂ ਬਾਅਦ ਜਦੋਂ ਮੈਂ ਇਹ ਗੱਲ ਕਹੀ ਵੀ ਯਾਰ ਇਹ ਮਾਹੌਲ ਬਹੁਤ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ ਆਪਣੇ ਸਿੱਖ ਤਾਂ ਬੜੇ ਪੂਰੇ ਅਮਨ ਸ਼ਾਂਤੀ ਨਾਲ ਰਾਜ ਕਰ ਰਹੇ ਆ ਚਲੋ ਸਾਡੀ ਸ਼ਾਨ ਹੈ ਦੇਸ਼ ਸਾਡਾ ਹੈ ਯਾਰ ਕਿਸੇ ਦਾ ਦੇਸ਼ ਹੈ ਸਿੱਖਾਂ ਦਾ ਦੇਸ਼ ਹੈ ਜਿਵੇਂ ਬਾਕੀ ਸਾਰਿਆਂ ਦਾ ਦੇਸ਼ ਹੈ ਤੇ راہુલ ਗਾਂਧੀ ਸਟੇਟਮੈਂਟ ਤੋਂ ਬਾਅਦ ਜਦੋਂ ਮੈਂ ਇਹ ਗੱਲ ਕੀਤੀ ਕਿਉਂਕਿ ਬਿਹਾਰਲੇ ਸਟੇਟਾਂ ਦੇ ਵਿੱਚ ਐਸਾ ਮਾਹੌਲ ਨਾ ਬਣੇ ਸਿੱਖਾਂ ਲਈ ਉਦੋਂ ਬਾਅਦ ਮੈਂ ਜਦੋਂ ਮੈਂ ਪਹੁੰਚਿਆ ਰਾਤ ਤੇ ਮੈਂ ਉਦੋਂ ਬਾਅਦ ਆ ਜਿਹੜੇ ਏਜੰਟ ਨੇ راہુલ ਗਾਂਧੀ ਦੇ ਖਾਸ ਤੌਰ ਤੇ ਪੰਜਾਬ ਦੇ ਜਿਹਦੇ ਵਿੱਚ ਇਹ ਰਾਜਾ ਵੜਿੰਗ ਜਿਹੜੇ ਉੱਥੇ ਕਾਂਗਰਸ ਪਾਰਟੀ ਦੇ ਪ੍ਰਧਾਨ ਨੇ ਪ੍ਰਤਾਪ ਬਾਜਵਾ ਜੀ ਮੈਂ ਅਜੇ ਢੀੜੀ ਪਜਾਮੀ ਵਾਲਿਆਂ ਨੂੰ ਮੈਂ ਸਤਿਕਾਰ ਕਰਦਾ ਵੱਡੇ ਆ ਮੈਂ ਜਿਉ ਨਹੀਂ ਵੀ ਹਜੇ ਵੀ ਜਿਉ ਅੱਗੇ ਉਹਨਾਂ ਦੀ ਜੇ ਨਹੀਂਓ ਹਟਣਗੇ ਭਾਈ ਫਿਰ ਜੇ ਇੱਜ਼ਤ ਕਰਾਉਣੀ ਨਹੀਂ ਆਉਂਦੀ ਤਾਂ ਫਿਰ ਉਹਨਾਂ ਦਾ ਵੀ ਹਿਸਾਬ ਕਰ ਲਾਂਗੇ ਕੋਈ ਗੱਲ ਨਹੀਂ ਉਹ ਤਾਂ ਸਦਾ ਹੀ ਹੁੰਦਾ ਏ ਪਰ ਮੈਂ ਅੱਜ ਬੜਿੰਕਸਾ ਤੁਹਾਨੂੰ ਇਹ ਗੱਲ ਇੱਕ ਦੱਸਣੀ ਚਾਹੁੰਦਾ ਤੁਸੀਂ ਬਾਾਰ-ਬਾਰ ਪਹਿਲਾਂ ਤਾਂ ਮੈਨੂੰ ਪਤਾ ਵੀ ਤੁਸੀਂ ਰਾਹੁਲ ਗਾਂਧੀ ਨੂੰ ਕਰਤੋਂ ਜਾਣਦੇ ਹੋ ਜਾਂ ਰਾਹੁਲ ਗਾਂਧੀ ਤੁਹਾਨੂੰ ਕਰਤੋਂ ਜਾਣਦਾ ਮੇਰੇ ਕੋਲ ਸਾਰਾ ਹੀ ਤੁਹਾਡੇ ਕੋਲ ਮੇਰੇ ਮੂਰੇ ਹੀ ਤੁਸੀਂ ਮੈਂ ਤੁਹਾਨੂੰ ਦੇਖਦਾ ਰਿਹਾ ਨਾ ਇਹਦੇ ਕੋਈ ਭਲੇਕੇ ਚ ਨਾ ਰਹੋ ਅੱਜ ਬੇਸ਼ੱਕ ਤੁਸੀਂ ਪ੍ਰਧਾਨ ਬਣ ਗਏ ਪਰ ਮੈਨੂੰ ਪਤਾ ਏ ਸਾਰਾ ਉਦੋਂ ਬਾਅਦ ਜੇ ਮੈਂ ਗੱਲ ਕਰਾਂ ਤੁਸੀਂ ਬਾਰ-ਬਾਰ ਲੁਧਿਆਣੇ ਦੀ ਇਲੈਕਸ਼ਨ ਦੀ ਗੱਲ ਕੀਤੀ ਵੀ ਮੈਂ ਲੁਧਿਆਣੇ ਆ ਕੇ ਇਲੈਕਸ਼ਨ ਆ ਜਿਹੜੀ ਜਿੱਤਿਆ ਹੈ ਮੈਂ ਸਾਰੇ ਪੰਜਾਬੀਆਂ ਨੂੰ ਖਾਸ ਕਰ ਕਾਂਗਰਸੀਆਂ ਨੂੰ ਮੈਂ ਤੇ ਆਪਣੇ ਬੀਜੇਪੀ ਵਾਲਿਆਂ ਨੂੰ ਸਾਰਿਆਂ ਨੂੰ ਮੈਂ ਦੱਸਣਾ ਚਾਹੁੰਦਾ ਇਹਨਾਂ ਬਾਰੇ ਇਹ ਬ림 ਸਾਹਿਬ ਬਾਰੇ ਇੱਕ ਇਹਨਾਂ ਨੇ ਜ਼ਿਕਰ ਸਾਡੇ ਪਰਿਵਾਰ ਦਾ ਵੀ ਕੀਤਾ ਗੁਰਕੀਰਤ ਸਿੰਘ ਦਾ ਕੀਤਾ ਮੇਰਾ ਕੀਤਾ ਹੁਣ ਮੈਂ ਤੁਹਾਨੂੰ 2008 ਦੀ ਗੱਲ ਸੁਣਾਉਣਾ ਰਾਹੁਲ ਗਾਂਧੀ ਜੀ ਜਦੋਂ ਆਏ ਸਿਆਸਤ ਵਿੱਚ ਇੱਕ ਉਹਨਾਂ ਨੇ ਇਹ ਕਿਹਾ ਵੀ ਇਹਨਾਂ ਡੈਮੋਕ੍ਰੇਸੀ ਲੋਕਤੰਤਰ ਪਾਰਟੀ ਚ ਬਹਾਲ ਕਰਨਾ ਉਹੀ ਬੰਦਾ ਕੁਝ ਬਣੂਗਾ ਜਿਹੜਾ ਬੰਦਾ ਇਲੈਕਸ਼ਨ ਜਿੱਤੂ ਪਾਰਟੀ ਤੇ ਜੀ ਉਹਦੀ ਸ਼ੁਰੂਆਤ ਹੈ ਜਿਹੜੀ ਉਹ ਪੰਜਾਬ ਤੋਂ 2008 ਚ ਮੈਂਬਰਸ਼ਿਪ ਤੋਂ ਕਰਤੀ ਉਹ ਮੈਂਬਰਸ਼ਿਪ ਕੀਤੀ ਸ਼ੁਰੂ ਵੀ 35 ਸਾਲ ਤੋਂ ਥੱਲੇ ਥੱਲੇ ਇਲੈਕਸ਼ਨਾਂ ਹੋਣਗੀਆਂ ਕੋਈ ਵੀ ਉਹ ਚ ਪਾਰਟਿਸਪੇਟ ਕਰ ਸਕਦਾ ਇਹ ਮੈਂ ਤਾਂ ਬਿਲਕੁਲ ਸਾਡਾ ਵੱਡੇ ਭਰਾ ਗੁਰਕੀਰਤ ਸਿੰਘ ਫਰੀਕ ਨੇ ਸਿਆਸਤ 'ਚ ਆਉਣਾ ਨਹੀਂ ਹੁੰਦਾ ਉਹ ਪੋਲਿਟਿਕਸ ਕਰਦੇ ਸੀ ਅਸੀਂ ਉਹਨਾਂ ਦੇ ਨਾਲ ਸੱਜੀ ਖੱਬੀ ਬਾਹ ਮਣ ਕੇ ਰਹਦੇ ਸੀ ਨਾਲ ਕੰਮ ਕਰਦੇ ਸੀ ਇਹ ਜਿਹੜੇ ਰਾਜਾ ਬੜਿੰਗ ਸਾਹਿਬ ਨੇ ਇਹ ਉਦੋਂ ਪਹਿਨਾ ਕਿਰਨਵੀਰ ਕਾਂਗਰਸ ਸੀਗੇ ਮੈਂ ਇੱਕ ਸਪਾਈ ਦੇ ਤੌਰ ਤੇ ਕੰਮ ਕਰਦਾ ਸੀ ਕੋਈ ਅਹੁਦੇ ਪਿੱਛੇ ਨਹੀਂ ਤੇ ਉਹ ਇਲੈਕਸ਼ਨ ਰਾਹੁਲ ਗਾਂਧੀ ਨੇ ਜਦੋਂ ਰੱਖ ਲਈ 2008 ਚ ਇਹ ਪਹਿਲਾ ਯੂਥ ਕਾਂਗਰਸ ਆਈਵਾਈਸੀ ਦੇ ਵਿੱਚ ਇੰਡੀਅਨ ਯੂਥ ਕਾਂਗਰਸ ਦੇ ਵਿੱਚ ਉਰੇ ਸਪੋਕਸਪਰਸਨ ਸੀ ਰਾਜਾ ਮਲਿੰਗ ਸਾਹਿਬ ਤੇ ਖਜਾਨਚੀ ਸਾਡੇ ਸਾਡੇ ਮਿੱਤਰ ਸੁਖਪਾਲ ਭੁੱਲਰ ਨੇ ਜਿਹੜੇ ਉਹ ਖਜਾਨਚੀ ਸੀ ਤੇ অশੋਕ ਤਵਰ ਆ ਜਿਹੜੇ ਉਹ ਪ੍ਰਧਾਨ ਸੀ ਉਹ ਵੀ ਅੱਜ ਬੀਜੇਪੀ ਚ ਨੇ ਜਿਹੜੇ ਉਸ ਵੇਲੇ ਆਏ ਬੈ ਸੀ ਪ੍ਰਧਾਨ ਸੀ ਤੇ ਉਸ ਵੇਲੇ ਜਦੋਂ ਇਲੈਕਸ਼ਨ ਰੱਖ ਲਈ ਮੈਂਬਰਸ਼ਿਪ ਸ਼ੁਰੂ ਹੋ ਗਈ ਇਹਨਾਂ ਨੂੰ ਪਤਾ ਲੱਗ ਗਿਆ ਵੀ ਆਈਬੀਸੀ 'ਚ ਬੈਠੇ ਜਿਹੜੇ ਇਹ ਸਾਰਾ ਜਿਹੜੇ ਸ਼ੁਨਯੰਤਰ ਰਚ ਰਹੇ ਸੀ ਉੱਥੇ ਵੀ ਵੋਟਾਂ ਪਵਾ ਲਈਏ ਵੋਟਾਂ ਜਿੱਤਾਂ ਆਪ ਹੀ ਜਾ ਜੇ ਵਿੱਚ ਹੀ ਇਹ ਰਾਹੁਲ ਗਾਂਧੀ ਵਿੱਚ ਹੀ ਇਹਨਾਂ ਦਾ ਉਸ ਵੇਲੇ ਦੇ ਪ੍ਰਧਾਨ ਇਹ ਤਿਆਰੀ ਕਰਕੇ ਆ ਗਏ ਜੀ ਇਹਨਾਂ ਨੇ ਦੇਖਿਆ ਵੀ ਲੋਕਪ੍ਰਿਅਤਾ ਕਿਹਦੀ ਹੈ ਤਾਂ ਗੁਰਕੀ ਲੰਦੀ ਹੈ ਉਹਦੇ ਹੱਥਾਂ ਗਿਆ ਸੀ ਤਾਂ ਇਲੈਕਸ਼ਨ ਪੰਜਾਬ 'ਚ ਕਰਾਈ ਪਹਿਲਾ ਸੂਬਾ ਬਣਾਇਆ ਇੱਥੇ ਰਲ ਕੇ ਦਿੱਲੀ ਬਹਿ ਕੇ ਆਏ ਆਈਬੀਸੀ 'ਚ ਤੇ ਜੇ ਸਾਡਾ ਅਸੀਂ ਉਹਨਾਂ ਜਿੱਤੇ ਤੇ ਫਿਰ ਇਲੈਕਸ਼ਨ ਕਰਾਉਣ ਦਾ ਕੀ ਮਤਲਬ ਹੈ ਰਾਹੁਲ ਗਾਂਧੀ ਦੇ ਮੂਰੇ ਜਿਹੜੇ ਅਸੀਂ ਰੋਜ਼ ਹੀਰੋ ਮੰਨਦੇ ਆ ਵੀ ਤੁਸੀਂ ਤਾਂ ਆਏ ਬਾਈ ਸੀਸ਼ ਪ੍ਰਧਾਨ ਇੱਥੇ ਦੇ ਸਭ ਤੋਂ ਨੇੜੇ ਹੋ ਤੇ ਜਾ ਕੇ ਪੰਜਾਬ ਚ ਇਲੈਕਸ਼ਨ ਹਾਰ ਗਏ ਇੱਥੇ ਤੁਸੀਂ ਤਾਂ ਦੇਸ਼ ਦੇ ਜਿਹੜੇ ਸਪੋਰਟਸ ਪਰਸਨ ਬੜੇ ਹੋਏ ਜਾਂ ਜਨਰਲ ਸੈਕਟਰੀ ਬਣੇ ਹੋਏ ਇਹਨਾਂ ਨੇ ਦੇਖਿਆ ਵੀ ਗੁਰਕੀਰਤ ਸਾਹਿਬ ਦੀ ਵੱਡੇ ਭਰਾ ਮੇਰੇ ਦੀ ਵੀ ਉਮਰ ਜਿਹੜੀ ਉਹ 35 ਸਾਲ ਟੱਪਦੀ ਕਦੋਂ ਆ ਇਹਨਾਂ ਨੂੰ ਉਹਨਾਂ ਦੇ ਦੋ ਮਹੀਨੇ ਪਏ ਸੀ 35 ਸਾਲ ਤੋਂ ਉਮਰ ਟੱਪਣ ਦੀ ਜਿਹੜੀ ਇਲੈਕਸ਼ਨ ਡੇਟ ਸੀ ਉਹ ਇਲੈਕਸ਼ਨ ਇਹਨਾਂ ਨੇ ਇਲੈਕਸ਼ਨ ਡੇਟ ਨਿਗਾਹਤੀ ਉਹ 2 ਮਹੀਨੇ ਆ ਜਿਹੜੇ ਉਹ ਵੱਡੇ ਹੋਗੇ ਤੇ ਇਲੈਕਸ਼ਨ 2 ਮਹੀਨੇ ਲੇਟ ਕਰਤੀ ਉਹ ਇਲੈਕਸ਼ਨ ਲੜ ਨਹੀਂ ਸਕਿਆ ਇਹ ਇਹ ਬੜੇ ਖੁਸ਼ ਤਾੜੀਆਂ ਮਾਰਨ ਕਿਉਂਕਿ ਹਮੇਸ਼ਾ ਹੀ ਛੜਯੰਤਰੀ ਰਿਹਾ ਇਹ ਮਨਾਚ ਤੇ ਜੀ ਇਹ ਇਲੈਕਸ਼ਨ ਇਹਨਾਂ ਨੇ ਕਰਵਾ ਦਿੱਤੇ ਬਿਹੰਦੁਰ ਕੀਤੇ ਸੇ ਤਾਂ ਪਾਰਟ ਉਹ ਮਜ਼ਬੂਤ ਸੀ ਉਹ ਹੁਣ ਉਮਰ ਨਹੀਂ ਹੈ ਇਲੈਕਸ਼ਨ ਨਹੀਂ ਲੜ ਸਕਣਗੇ ਇਹਨਾਂ ਨੂੰ ਇਹ ਨਹੀਂ ਪਤਾ ਕਿ ਵੀ ਮੈਂ ਵੀ ਮੈਂਬਰ ਆ ਯੂਥ ਕਾਂਗਰਸ ਦਾ ਬਣਿਆ ਤੇ ਜਦੋਂ ਇਲੈਕਸ਼ਨ ਆ ਗਈ ਇਲੈਕਸ਼ਨ ਸ਼ੁਰੂ ਹੋ ਗਈ ਮੈਂਬਰਸ਼ਿਪ ਤੇ ਬਾਅਦ ਚ ਇਹਨਾਂ ਨੂੰ ਪਤਾ ਲੱਗਿਆ ਵੀ ਕਿਧਰ ਰਬੀਤ ਬਿੱਟੂ ਵੀ ਕਿਉਂਕਿ ਅਸੀਂ ਵੀ ਪਰਵਾਹ ਤੋਂ ਸੋਚਿਆ ਵੀ ਇਲੈਕਸ਼ਨ ਨਹੀਂ ਚੱਲਣੀ ਇਲੈਕਸ਼ਨ ਅਸੀਂ ਜਿੱਤਾਂਗੇ ਇਲੈਕਸ਼ਨ ਸਾਨੂੰ ਮਾਣ ਸੀ ਆਪਣੇ ਤੇ ਇਲੈਕਸ਼ਨ ਜਦੋਂ ਅਸੀਂ ਲੜਨ ਲੱਗੇ ਤੇ ਸ਼ੁਰੂ ਹੋ ਗਈ ਮੈਂਬਰਸ਼ਿਪ ਦੀ ਇਹਨਾਂ ਨੂੰ ਫੇਰ ਹੱਥਾਂ ਪੈਰਾਂ ਦੀ ਪੈ ਗਈ ਜਿੰਦਾਂ ਉੱਤੇ ਤੱਕ ਇਹਨਾਂ ਦੇ ਜਿਹੜੇ ਸਾਰੇ ਆਈ ਬਾਈਸੀ ਰਾਹੁਲ ਗਾਂਧੀ ਤੱਕ ਵੀ ਕਰੀਏ ਕੀ ਹੁਣ ਇਹਨਾਂ ਨੇ ਕੀ ਕੀਤਾ ਇਲੈਕਸ਼ਨ ਪਹਿਲਾਂ ਜਦੋਂ ਮੇਰਾ ਹਜੇ ਪਤਾ ਨਹੀਂ ਸੀ ਲੁਧਿਆਣਾ ਇਲੈਕਸ਼ਨ ਰੱਖੀ ਵੀ ਸਭ ਤੋਂ ਸੈਂਟਰ ਲੁਧਿਆਣਾ ਪਿੰਡਾ ਪੰਜਾਬ ਇਹੀ ਰਾਜਾ ਬੜਿੰਗ ਨੇ ਕਰਕੇ ਚਿੱਠੀਆਂ ਲਿਖ ਕੇ ਵੀ ਲੁਧਿਆਣਾ ਤਾਂ ਇਹਦਾ ਜ਼ਿਲ੍ਹਾ ਜੀ ਜੇ ਉਰੇ ਲੁਧਿਆਣੇ ਇਲੈਕਸ਼ਨ ਹੋ ਗਈ ਤਾਂ ਜੀ ਇਹ ਤਾਂ ਸਾਰੇ ਉਰੇ ਫਿਰ ਜਿੱਤ ਜੂ ਫਿਰ ਜੀ ਉਹ ਜਲੰਧਰ ਕਰਦੀ ਕਹਿੰਦੇ ਨਹੀਂ ਨਹੀਂ ਜਲੰਧਰ ਵੀ ਹਜੇ ਲੁਧਿਆਣੇ ਦੇ ਨੇੜੇ ਆ ਜੀ ਉਰੇ ਜਲੰਧਰ ਵੀ ਅਸੀਂ ਤਾਂ ਇਲੈਕਸ਼ਨ ਲੜੀ ਆ ਸਰਦਾਰ ਬਿਆਨ ਸਿੰਘ ਜੀ ਉੱਥੋਂ ਅਸੀਂ ਵਿਧਾਨ ਸਭਾ ਤੇਜਪ੍ਰਕਾਸ਼ ਜੀ ਉੱਥੋਂ ਇਹਨਾਂ ਨੇ ਕਹੇ ਜੀ ਇੱਥੋਂ ਵੀ ਇਹ ਤਾਂ ਇਲੈਕਸ਼ਨ ਲੜਿਆ ਇੱਥੇ ਵੀ ਇਹਨਾਂ ਦੇ ਆ ਇਹ ਕਹਿੰਦੇ ਜੀ ਬਾਰਡਰ ਤੇ ਲੈ ਜਾਓ ਸ਼੍ਰੀ ਅਮਰਸਰ ਸਾਹਿਬ ਰਾਤੋਂ ਰਾਤ ਕਿੰਨਾ ਲੋਕਾਂ ਨੂੰ ਡੈਲੀਗੇਟ ਸੀ ਤਕਰੀਬਨ 2300 ਮੈਨੂੰ ਲੱਗਦਾ ਉਸ ਵੇਲੇ ਡੈਲੀਗੇਟ ਸੀ ਸਾਰੇ ਪੰਜਾਬ ਦੇ ਵਿੱਚ ਤੇ ਉਹ ਹਰੇਕ ਬਲੌਕ ਚ ਹਰ ਬਲੌਕ ਜਿਵੇਂ ਆਪਣੇ ਕਾਂਗਰਸ ਪਾਰਟੀ ਦੇ ਦੋ ਦੋ ਬਲੌਕ ਨੇ ਅ ਅੱਗੇ ਹੁੰਦੇ ਸੀ ਹੁਣ ਸਿਸਟਮ ਵੀ ਚੇਂਜ ਵੀ ਹੋ ਗਿਆ ਦੋ ਬਲੌਕ ਚ 14-14 ਜਿਹੜੇ ਉਹ ਡੈਲੀਗੇਟ ਜਿਹੜੇ ਬਣੇ ਸੀ ਤਕਰੀਬਨ 23 ਤੋਂ 2400 ਉਹ ਡੈਲੀਗੇਟ ਸੀ ਸਾਰੇ ਪੰਜਾਬ ਦਾ ਜਿਹਨੇ ਵੋਟ ਪਾਉਣਾ ਸੀ ਅੱਜ ਮੈਂ ਆਪਣੀ ਉਹ ਮੈਂ ਖਬਰ ਕੱਢ ਰਿਹਾ ਸੀ ਜਦੋਂ ਇਹ ਮੈਂ ਮੇਰੀ ਜਿੱਤ ਉੱਥੇ ਚਲੋ ਉੱਥੇ ਮੈਂ ਪਹਿਲਾਂ ਆ ਜਾ ਬਈ ਉਹ ਮੈਨੂੰ 929 ਵੋਟਾਂ ਪਈਆਂ ਸੀ ਇਹਨਾਂ ਨੂੰ ਕੁਝ 400 ਕੁਝ ਪਈਆਂ ਸੀ ਉਦੋਂ ਵੋਟਾਂ ਤੇ ਚਲੋ ਉੱਥੇ ਮੈਂ ਬਾਅਦ ਚਾਉਣਾ ਜਦੋਂ ਇਲੈਕਸ਼ਨ ਅਮਰਸਰ ਸਾਹਿਬ ਰੱਖ ਲਈ ਤੇ ਰਾਹੁਲ ਗਾਂਧੀ ਤਾਂ ਪੂਰੀ ਤਿਆਰੀ ਚ ਪਈ ਰਾਹੁਲ ਗਾਂਧੀ ਆਪ ਆ ਗਏ ਉੱਥੇ ਇਲੈਕਸ਼ਨ ਕਰਾਉਣ ਬਈ ਅੱਜ ਆਈਵਾਈਸੀ ਵਾਲਿਆਂ ਚ ਕੋਈ ਨਾ ਕੋਈ ਜਿੱਤੂਗਾ ਇਹਨਾਂ ਦੀ ਸਾਰੀਆਂ ਟੀਮਾਂ ਆਏ ਵੈਸੀ ਦੀ ਜਿਹੜੀਆਂ ਵੋਟਾਂ ਬੈਲਟ 'ਚ ਪਾਉਣੀਆਂ ਸੀ ਉਹਦੇ ਉੱਤੇ ਲੱਗੇ ਹੋਏ ਵੀ ਕਿਵੇਂ ਇਹਨੂੰ ਰੋਕੀਏ ਤਾਂ ਵੋਟ ਸਾਰੇ ਹੀ ਉਧਰ ਨੂੰ ਪਾਉਣ ਲੱਗੇ ਮੈਂ ਮੈਂ ਤਾਂ ਜਿਵੇਂ ਕੋ ਨਮਾਜ਼ ਹੀ ਮੈਨੂੰ ਤਾਂ ਨਾ ਹਜੇ ਭਾਸ਼ਣ ਦਾ ਪਤਾ ਸੀ ਪਤਾ ਹਾਂ ਪਹਿਲਾਂ ਹਾਂ ਜਦੋਂ ਮੈਂ ਆ ਗਿਆ ਮੇਰੇ ਕੋਲ 15 ਦਿਨ ਸੀ ਕੈਂਪੇਨ ਦੇ ਮੈਂ ਇਕੱਲੇ ਇਕੱਲੇ ਜ਼ਿਲ੍ਹੇ 'ਚ ਇੱਕ ਗੱਡੀ ਚੱਕੀ ਇਕੱਲੇ ਇਕੱਲੇ ਡੈਲੀਗੇਟ ਨੂੰ ਜਾ ਕੇ ਮਿਲਿਆ ਇਕੱਲੇ ਇਕੱਲੇ ਡੈਲੀਗੇਟ ਨਾਲ ਗੱਲ ਕੀਤੀ ਵੀ ਭਾਈ ਤੇ ਉਹਨਾਂ ਨੂੰ ਮੇਰੇ ਵਿਚਾਰ ਚੰਗੇ ਲੱਗੇ ਮੈਨੂੰ ਉਹਨਾਂ ਨਾਲ ਉਹਨਾਂ ਦਾ ਮੇਰਾ ਨਾ ਰਿਸ਼ਤਾ ਜੁੜ ਗਿਆ ਜਿੱਦਨ ਜਦੋਂ ਗੱਲ ਗੱਲ ਖਤਮ ਹੋਈ ਇਹ 23 ਦਸੰਬਰ ਨੂੰ ਇਹ ਵੋਟਾਂ ਜਿਹੜੀਆਂ 2008 ਨੂੰ ਇਹ ਜੇ ਅਮਰਸਰ ਸਾਹਿਬ 23 ਦਸੰਬਰ ਨੂੰ ਇਹ ਵੋਟਾਂ ਉੱਥੇ ਰਾਹੁਲ ਗਾਂਧੀ ਦੇ ਮੌਜੂਦਗੀ ਚ ਵੋਟਾਂ ਪਈਆਂ ਇਹ ਨਹੀਂ ਕਹਿ ਸਕਦੇ ਵੀ ਅੱਗੇ ਪਿੱਛੇ ਰਾਹੁਲ ਗਾਂਧੀ ਆਪ ਪੂਰਾ ਇਲੈਕਸ਼ਨ ਕਮਿਸ਼ਨ ਵੜਾ ਕੇ ਉੱਥੇ ਲਿਖਣਾ ਕਰਾਉਣ ਆਇਆ ਤੇ ਚਲੋ ਜੀ ਜਦੋਂ ਵੋਟਾਂ ਪਈਆਂ ਤੇ ਇਹ ਪਹਿਲਾਂ ਹੀ ਆਪਣੀ ਤਿਆਰੀਆਂ ਸੀਗੇ ਵੀ ਭਾਈ ਅਸੀਂ ਤਾਂ ਆਏ ਵਾਈਸ ਕਾਣੇ ਜਿੱਤੇ ਪਏ ਆ ਰਿਜ਼ਲਟ ਆ ਗਿਆ ਪੁੱਠਾ ਹੁਣ ਹੁਣ ਉਦੋਂ ਹੁਣ ਸੁਣ ਲਿਓ ਬੜੰਗ ਸਾ ਜਾਂ ਹੋਰ ਕੋਈ ਉਦੋਂ ਕੋਈ ਪਾਰਟੀ ਨਹੀਂ ਲੜ ਰਹੀ ਸੀ ਨਾ ਕਾਂਗਰਸ ਨਾ ਬੀਜੇਪੀ ਉਦੋਂ ਇੱਕ ਨੌਜਵਾਨ ਲੜ ਰੇ ਸੀ ਇਲੈਕਸ਼ਨ ਉਸ ਵਿੱਚ ਤੁਸੀਂ ਉਦੋਂ ਮੇਰੇ ਨਾਲ ਇਲੈਕਸ਼ਨ ਲੜੀ ਤੇ ਮੈਂ ਪਹਿਲਾਂ ਹਜੇ ਮੇਰੇ ਕੋਲ ਕੋਈ ਅਹੁਦਾ ਨਹੀਂ ਸੀ ਤੁਹਾਡੇ ਕੋਲ ਆਏ ਵਾਈਸ ਸੀ ਸਾਰੇ ਅਹੁਦੇ ਸੀਗੇ ਉਹਦੇ باوجود ਤੁਹਾਨੂੰ ਉਸ ਵੇਲੇ ਸਮਝ ਨੂੰ ਮੈਂ ਰਗੜਿਆ ਮੈਂ ਵੱਡੀ ਲੀਡ ਤੇ ਯੂਥ ਕਾਂਗਰਸ ਇਲੈਕਸ਼ਨ ਜਿਹੜੀ ਪਹਿਲੀ ਦੇਸ਼ ਦੀ ਸੀ ਪਹਿਲੀ ਦੇਸ਼ ਦੀ ਇਲੈਕਸ਼ਨ ਯੂਥ ਕਾਂਗਰਸ ਜਿਹੜੀ ਰਾਹੁਲ ਗਾਂਧੀ ਨੇ ਆਪ ਅਮਰਸ਼ੀਰੀ ਅਬਰਸਾਰਾ ਸਾਥ ਕਰਾਈ ਤੇ ਤੁਸੀਂ ਸਾਰਿਆਂ ਨੂੰ ਮੈਂ ਮੈਂ ਤੁਹਾਨੂੰ ਉਦੋਂ ਐਂ ਚੰਗੀ ਤਰ੍ਹਾਂ ਤੁਹਾਨੂੰ ਪਹੁੰਚਿਆ ਆਪ ਨਹੀਂ ਪੰਜਾਬ ਦੇ ਨੌਜਵਾਨਾਂ ਨਾਲ ਤੁਹਾਨੂੰ ਯਾਦ ਹੋਣਾ ਉਹ ਦਿਨ ਜਦੋਂ ਤੁਸੀਂ ਇਲੈਕਸ਼ਨ ਤੇ ਰਾਹੁਲ ਗਾਂਧੀ ਤੇ ਉੱਥੋਂ ਇਹਨਾਂ ਦੇ ਜਿਹੜੇ ਉਸ ਵੇਲੇ ਤੱਕ ਪ੍ਰਧਾਨ ਜੀ ਜਦੋਂ ਇਹਨਾਂ ਨੇ ਦੇਖਿਆ ਵੀ ਸਾਡਾ ਦਾ ਕੰਮ ਹੋ ਗਿਆ ਉੱਥੋਂ ਫਿਰ ਉਥੋਂ ਆਪਣਾ ਨਿਕਲ ਗਏ ਖੇਸੇ